ਲਾਈਵ ਹੋਣ।
ਤੇ ਕਰਮਜੀਤ ਅਨਮੋਲ ਹਜੇ ਨਵਾਂ ਉਮੀਦਵਾਰ ਆ, ਉਹਦੀ ਪਹਿਲੀ ਪਾਰੀ ਹੈਗੀ ਆ ਤੇ ਪਹਿਲੀ ਵਾਰੀ ਇਹ ਇਸ ਤਰ੍ਹਾਂ ਹੋਇਆ ਕਿ ਹਰੇਕ ਉਮੀਦਵਾਰ ਨੂੰ ਜਿਹੜੇ ਸਵਾਲ ਪੁੱਛੇ ਜਾ ਰਹੇ ਆ ਔਰ ਉਹਨਾਂ ਨੂੰ ਵੀ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ। ਖਿਝਣ ਨਾਲ ਜਾਂ ਕਾਹਲੇ ਪੈਣ ਨਾਲ ਜਾਂ ਮਤਲਬ ਘਬਰਾਉਣ ਨਾਲ ਇਹ ਜਿਹੜੀ ਹੈ ਗੇਮ ਇਸ ਸਿਰੇ ਲੱਗਣ ਵਾਲੀ ਨਹੀਂ ਹੈਗੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਸਿੰਘ ਅਨਮੋਲ ਚੋਣ ਲੜ ਰਹੇ ਆ ਤੇ ਅੱਜ ਕੱਲ ਉਹ ਖਿਝੇ ਖਿਝੇ ਮਹਿਸੂਸ ਹੋ ਰਹੇ ਆ, ਤੈਸ਼ ਵਿੱਚ ਆ ਜਾਂਦੇ ਆ ਜਦੋਂ ਕੋਈ ਸਵਾਲ ਕਰਦਾ, ਜਦੋਂ ਕਿ ਆਉਂਦਿਆਂ ਸਾਰ ਉਹ ਬੜੇ ਚਾਅ ਦੇ ਨਾਲ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਸੀ, ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸੀ ਤੇ ਹੁਣ ਥੋੜੇ ਦਿਨਾਂ ਵਿੱਚ ਹੀ ਲੱਗਦਾ ਇਹ ਜਿਹੜਾ ਚਾਅ ਸੀ ਉਹ ਰਫੂ ਚੱਕਰ ਹੋ ਗਿਆ ਤੇ ਉਸ ਚਾਅ ਦੀ ਜਗ੍ਹਾ ਤੇ ਹੁਣ ਤਣਾਅ, ਤੈਸ਼ ਤੇ ਖਿਝੇਪਣ ਨੇ ਲੈ ਲਿਆ ਏ। ਹਾਲ ਹੀ ਵਿੱਚ ਦੋ ਵੀਡੀਓ ਵਾਇਰਲ ਹੋ ਰਹੀਆਂ, ਜਿਸ ਵਿੱਚ ਇੱਕ ਤੇ ਉਸ ਦੀ ਪੀਆਰ ਬਾਰੇ ਪੁੱਛੇ ਜਾਣ ਤੇ ਉਹ ਕਹਿੰਦਾ ਕਿ ਮੈਂ ਕੋਈ ਚੰਨ ਤੇ ਨਹੀਂ ਰਹਿੰਦਾ, ਪੂਰਾ ਖਿੱਚ ਕੇ ਬੋਲਦਾ। ਇਸ ਤੋਂ ਇਲਾਵਾ ਇੱਕ ਹੋਰ ਦੇ ਵਿੱਚ ਉਹ ਸੈਲਫੀਆਂ ਲੈਂਦਾ ਦਿਖਾਈ ਦਿੰਦਾ, ਜਦੋਂ ਕਿ ਦੂਸਰੇ ਪਾਸੇ ਠੇਕੇ ਦੇ ਮੁਲਾਜ਼ਮ ਆ ਜਿਹੜੇ ਉਸ ਨੂੰ ਸਵਾਲ ਕਰ ਰਹੇ ਆ ਕਿ ਸਾਡੇ ਦੀ ਕਦੋਂ ਮੰਗ ਉਠਾਓਗੇ ਜੀ, ਸਾਡੀ ਮੰਗ ਪੂਰੀ ਹੋਊਗੀ ਜਾਂ ਨਹੀਂ ਹੋਊਗੀ, ਸਾਡਾ ਕੀ ਬਣੂਗਾ। ਤੇ ਇਸ ਤੋਂ ਇਲਾਵਾ ਵੀ ਕਈ ਵੀਡੀਓ ਇਹੋ ਜਿਹੀਆਂ ਆਈਆਂ ਜਿੱਥੇ ਜਿਹੜਾ ਹਲਕਾ ਇੰਚਾਰਜ ਦੇ ਨਾਲ ਉਹ ਚੋਣ ਪ੍ਰਚਾਰ ਤੇ ਜਾਂਦਾ ਤੇ ਜਦੋਂ ਲੋਕ, ਕਿਸਾਨ ਜਾਂ ਕੋਈ ਹੋਰ ਘੇਰ ਕੇ ਸਵਾਲ ਪੁੱਛਦੇ ਆ ਤਾਂ ਉਹ ਚੁੱਪਚਾਪ ਖੜਾ ਦਿਖਾਈ ਦਿੰਦਾ ਤੇ ਹਲਕਾ ਇੰਚਾਰਜ ਆ ਜਿਹੜੇ ਉਹ ਅੱਗੇ ਹੋ ਕੇ ਗੱਲਬਾਤ ਕਰਦੇ ਦਿਖਾਈ ਦਿੰਦੇ ਆ। ਕਰਮਜੀਤ ਅਨਮੋਲ ਕਿਉਂ ਹਲਕੇ ਦੇ ਵਿੱਚ ਅੱਜ ਕੱਲ੍ਹ ਖਿਝਿਆ ਖਿਝਿਆ ਰਹਿੰਦਾ ਹੈ ਤੇ ਕਿਉਂ ਐਡੀ ਛੇਤੀ ਉਸ ਦਾ ਚਾਅ ਲੱਥ ਗਿਆ? ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਕੁਝ ਹਾਲੇ ਸਾਹਿਬ, ਇਸ ਵੇਲੇ ਦੋ ਸਰਕਾਰਾਂ, ਇੱਕ ਕੇਂਦਰ ਸਰਕਾਰ ਆ, ਇੱਕ ਪੰਜਾਬ ਸਰਕਾਰ। ਹੰਸਰਾਜ ਹੰਸ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਦਾ ਉਮੀਦਵਾਰ ਹੈਗਾ। ਸਭ ਤੋਂ ਜ਼ਿਆਦਾ ਵਿਰੋਧ ਤੇ ਤਿੱਖੇ ਸਵਾਲ ਉਹਨੂੰ ਸਾਹਮਣਾ ਕਰਨਾ ਪੈ ਰਿਹਾ, ਜਿਸ ਤੋਂ ਉਹ ਮਤਲਬ ਪਰੇਸ਼ਾਨ ਵੀ ਹੈਗੇ ਆ। ਸੈਕੰਡਲੀ ਕਰਮਜੀਤ ਅਨਮੋਲ ਹੈਗੇ ਆ, ਉਹ ਮਤਲਬ ਪੰਜ ਸੌ ਤਰਤਾਲੀ ਤੋਂ ਵੀ ਵੱਧ ਪਿੰਡ ਆ ਲੋਕ ਸਭਾ ਹਲਕਾ Faridkot ਦੇ, ਉਹ ਵੱਖ ਵੱਖ ਪਿੰਡਾਂ 'ਚ ਜਾ ਰਿਹਾ। ਕਈ ਥਾਵਾਂ 'ਤੇ ਉਹਨਾਂ ਨੂੰ ਸਵਾਲਾਂ ਦੇ ਜਵਾਬ ਦੇਣੇ ਪੈ ਰਹੇ ਹੈਗੇ ਆ। ਲੋਕ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਸਵਾਲ ਪੁੱਛ ਰਹੇ ਆ। ਜਿਵੇਂ ਕਿਸੇ ਨੇ ਇਹ ਪੁੱਛਿਆ ਸੀ ਕਿ ਉਹ ਤਾਂ ਜੀ ਬਾਹਰ ਰਹਿਣ ਵਾਲੇ ਹੈਗੇ ਆ, ਤਾਂ ਉਹਨਾਂ ਨੇ ਮਤਲਬ ਖਿੱਚ ਕੇ ਹੀ ਜਵਾਬ ਦਿੱਤਾ ਕਿ ਮੈਂ ਕਿਹੜਾ ਚੰਦ 'ਤੇ ਚੱਲਿਆ ਹੈਗਾ, ਲੋਕਾਂ ਦੇ ਕੰਮ ਹੋਣੇ ਚਾਹੀਦੇ, ਜਿਹਨੂੰ ਕਿੱਥੇ ਰਵਾਂ। ਨੈਚੁਰਲੀ ਜਦੋਂ ਉਹ ਕਲਾਕਾਰ ਸੀ ਉਦੋਂ ਗੱਲ ਹੋਰ ਸੀ, ਹੁਣ ਉਹ ਸਿਆਸੀ ਆਗੂ ਆ, ਹੁਣ ਉਹਨੂੰ ਕਲਾਕਾਰ ਘੱਟ ਤੇ ਸਿਆਸੀ ਆਗੂ ਵਜੋਂ ਜ਼ਿਆਦਾ ਵੇਖਿਆ ਜਾਊਗਾ। ਹੁਣ ਉਹਨੂੰ ਸਰਕਾਰ ਦਾ ਹਿੱਸਾ ਮੰਨਿਆ ਜਾਊਗਾ। ਸਰਕਾਰ ਦੇ ਵਿੱਚ ਕਿਸੇ ਤੋਂ ਵੀ ਗਲਤੀ ਹੁੰਦੀ ਹੈ, ਘੱਟ ਕੰਮ ਹੁੰਦਾ, ਕੋਈ ਕੁਤਾਹੀ ਹੁੰਦੀ ਹੈ, ਤਾਂ ਉਹਦੇ ਨੁਮਾਇੰਦੇ ਨੂੰ ਉਹਦੇ ਜਿਹੜੇ ਹੈਗੇ ਆ ਉਹ ਜਵਾਬ ਦੇਣੇ ਪੈਣੇ ਆ। ਤੇ ਕਰਮਜੀਤ ਅਨਮੋਲ ਵੀ ਹੁਣ ਆਪਦੇ ਆਪ ਨੂੰ ਮਤਲਬ ਕਲਾਕਾਰ ਦੇ ਨਾਲ ਨਾਲ ਸਿਆਸੀ ਆਗੂ ਸਮਝਣਾ ਸ਼ੁਰੂ ਕਰਦੇ। ਇਹ ਤਾਂ ਹਜੇ ਇਕੱਲੇ ਇਲੈਕਸ਼ਨ ਹੈਗੇ ਆ, ਕੱਲ੍ਹ ਉਹਨੇ ਜਨਰਲ ਲਾਈਫ ਦੇ ਵਿੱਚ ਵੀ ਜਿਉਣਾ ਹੈਗਾ, ਜਨਤਕ ਲਾਈਫ 'ਚ ਜਾਣਾ ਹੈ, ਪ੍ਰੋਗਰਾਮ ਕਰਨੇ ਆ, ਸ਼ੂਟਿੰਗ 'ਤੇ ਜਾਣਾ, ਤਾਂ ਸ਼ਾਇਦ ਉੱਥੇ ਵੀ ਇਸ ਤਰ੍ਹਾਂ ਦੇ ਮਤਲਬ ਸਵਾਲਾਂ ਦੇ ਜਵਾਬ ਉਹਨਾਂ ਨੂੰ ਦੇਣੇ ਪੈਣ।
ਉਹਦੀ ਹੁਣ ਉਹ ਪਹਿਲਾਂ ਵਾਲੀ ਦਿਲਚਸਪੀ ਵੀ ਨਹੀਂ ਰਹੀ ਲੋਕਾਂ ਨਾਲ ਗੱਲ ਕਰਨ ਦੀ, ਕਿਉਂਕਿ ਜਦੋਂ ਵੱਡਾ ਇਕੱਠ ਹੁੰਦਾ, ਲੋਕਾਂ ਦੀਆਂ ਕੁਛ ਨਾਰਾਜ਼ਗੀਆਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਉਹ ਆਪਦੇ ਸਮਰਥਕਾਂ ਨਾਲ ਸੈਲਫੀਆਂ ਵਗੈਰਾ ਕਰਾਉਣ 'ਚ ਜਿਹੜੀ ਉਹਨਾਂ ਨੂੰ ਪਹਿਲ ਹੁੰਦੀ ਹੈ ਤੇ ਆਮ ਤੌਰ 'ਤੇ ਉਹ ਬਚਦੇ ਆ, ਮਤਲਬ ਜਿੱਥੇ ਕੋਈ ਟਕਰਾਅ ਹੋਣ ਦੀ ਸੰਭਾਵਨਾ ਜਾਂ ਜਿੱਥੇ ਕੋਈ ਨਾਅਰੇਬਾਜ਼ੀ ਦੀ ਸੰਭਾਵਨਾ ਜਾਂ ਜਿੱਥੇ ਕੋਈ ਸਵਾਲ ਪੁੱਛੇ ਜਾ ਰਹੇ ਹੈਗੇ ਆ। ਲਗਭਗ ਸਾਰੇ ਲੀਡਰਾਂ ਨੂੰ ਹਰ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਸਵਾਲ ਜਵਾਬ ਕੀਤੇ ਜਾ ਰਹੇ ਹੈਗੇ ਆ ਔਰ ਸਿਆਸੀ ਲੀਡਰ ਇਸ ਸਵਾਲ ਜਵਾਬ ਤੋਂ ਕਿਸੇ ਹੱਦ ਤੱਕ ਪਰੇਸ਼ਾਨ ਵੀ ਹੈਗੇ ਆ। ਚੋਣ ਪ੍ਰਚਾਰ ਜਿਹੜਾ ਹੈਗਾ ਉਹ ਪ੍ਰਭਾਵਿਤ ਵੀ ਹੋ ਰਿਹਾ ਹੈਗਾ ਤੇ ਇੱਕ ਤਰ੍ਹਾਂ ਨਾਲ ਤੁਹਾਨੂੰ ਇਹ ਕਹ ਲਓ ਤੁਹਾਡਾ ਜੋਸ਼ ਵੀ ਇਹਦੇ ਨਾਲ ਮੱਠਾ ਪੈਂਦਾ ਹੈਗਾ। ਤੇ ਕਰਮਜੀਤ ਅਨਮੋਲ ਹਜੇ ਨਵਾਂ ਉਮੀਦਵਾਰ ਆ, ਉਹਦੀ ਪਹਿਲੀ ਪਾਰੀ ਹੈਗੀ ਆ ਤੇ ਪਹਿਲੀ ਵਾਰੀ ਇਹ ਇਸ ਤਰ੍ਹਾਂ ਹੋਇਆ ਕਿ ਹਰੇਕ ਉਮੀਦਵਾਰ ਨੂੰ ਜਿਹੜੇ ਸਵਾਲ ਪੁੱਛੇ ਜਾ ਰਹੇ ਆ ਔਰ ਉਹਨਾਂ ਨੂੰ ਵੀ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ। ਖਿਝਣ ਨਾਲ ਜਾਂ ਕਾਹਲੇ ਪੈਣ ਨਾਲ ਜਾਂ ਮਤਲਬ ਘਬਰਾਉਣ ਨਾਲ ਇਹ ਜਿਹੜੀ ਹੈ ਗੇਮ ਇਸ ਲੱਗ।